ਧਿਆਨ ਨਾਲ ਸੁਣ ਲਓ ਨੌਜਵਾਨ ਆ ਖਬਰ। ਤੇਜ਼ੀ ਦੇ ਨਾਲ ਵੱਧ ਰਿਹਾ ਹੈ ਕੈਂਸਰ। ਤੰਬਾਕੂ ਤੇ ਮਾੜੀ ਜੀਵਨ ਸ਼ੈਲੀ ਬਣ ਰਿਹਾ ਹੈ ਸਭ ਤੋਂ ਵੱਡਾ ਕਾਰਨ। ਜੀ ਹਾਂ, ਨੌਜਵਾਨਾਂ ਦੇ ਲਈ ਇਹ ਬਹੁਤ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ। ਦਰਅਸਲ ਸਿਰ ਅਤੇ ਗਰਦਨ ਦੇ ਕੈਂਸਰ ਹੁਣ ਤੇਜ਼ੀ ਦੇ ਨਾਲ ਵੱਧ ਰਹੇ ਨੇ, ਖਾਸ ਕਰਕੇ ਨੌਜਵਾਨਾਂ ਦੇ ਵਿੱਚ। ਆਖਿਰ ਇਹ ਕੈਂਸਰ ਕਿਉਂ ਵੱਧ ਰਿਹਾ ਹੈ, ਕੀ ਲੱਛਣ ਨੇ, ਕੀ ਇਸ ਦਾ ਇਲਾਜ ਹੈ, ਪੂਰੀ ਵੀਡੀਓ ਤੁਸੀਂ ਅਖੀਰ ਤੱਕ ਜ਼ਰੂਰ ਦੇਖਿਓ। ਦਰਅਸਲ ਅੱਜਕੱਲ ਨੌਜਵਾਨਾਂ ਦੇ ਵਿੱਚ ਸਿਰ ਅਤੇ ਗਰਦਨ ਦੇ ਕੈਂਸਰ ਦੇ ਮਾਮਲੇ ਤੇਜ਼ੀ ਦੇ ਨਾਲ ਵੱਧ ਰਹੇ ਨੇ, ਜੋ ਕਿ ਚਿੰਤਾ ਦਾ ਵਿਸ਼ਾ ਬਣ ਗਿਆ ਹੈ। ਇਸ ਨੂੰ ਧਿਆਨ ਦੇ ਵਿੱਚ ਦੇਖਦੇ ਹੋਏ ਅਪ੍ਰੈਲ ਦੇ ਵਿੱਚ ਸਿਰ ਅਤੇ ਗਰਦਨ ਦੇ ਕੈਂਸਰ ਜਾਗਰੂਕਤਾ ਮਹੀਨਾ ਮਨਾਇਆ ਜਾਂਦਾ ਹੈ, ਤਾਂ ਜੋ ਲੋਕਾਂ ਨੂੰ ਇਸ ਕੈਂਸਰ ਦੇ ਬਾਰੇ ਜਾਗਰੂਕ ਕੀਤਾ ਜਾ ਸਕੇ। ਤਾਂ ਦੱਸ ਦਈਏ ਕਿ ਕੁਝ ਡਾਕਟਰਾਂ ਦੇ ਵੱਲੋਂ ਵੀ ਕਿਹਾ ਗਿਆ ਹੈਗਾ ਕਿ ਇਸ ਕੈਂਸਰ ਦੇ ਪਿੱਛੇ ਕਈ ਕਾਰਨ ਨੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡਾ ਕਾਰਨ ਤੰਬਾਕੂ ਦਾ ਸੇਵਨ ਹੈ। ਬੀੜੀ, ਸਿਗਰਟ, ਹੁੱਕਾ, ਗੁਟਕਾ, ਸੁਪਾਰੀ, ਜਰਦਾ ਜਾਂ ਫਿਰ ਖੈਨੀ, ਇਹ ਸਾਰੀਆਂ ਆਦਤਾਂ ਛੋਟੀ ਉਮਰ ਦੇ ਵਿੱਚ ਹੀ ਨੌਜਵਾਨਾਂ ਦੇ ਵਿੱਚ ਕੈਂਸਰ ਦਾ ਕਾਰਨ ਬਣ ਰਹੀਆਂ ਨੇ। ਇਸ ਤੋਂ ਇਲਾਵਾ ਸ਼ਰਾਬ ਦਾ ਸੇਵਨ, ਹਵਾ ਅਤੇ ਪਾਣੀ ਪ੍ਰਦੂਸ਼ਣ, ਕੀਟਨਾਸ਼ਕਾਂ ਅਤੇ ਰਸਾਇਣਿਕਾਂ ਦੇ ਨਾਲ ਭੋਜਨ ਦੇ ਵਿੱਚ ਮਿਲਾਵਟ ਦੀ ਵੀ ਕੈਂਸਰ ਦੇ ਜੋਖਮ ਨੂੰ ਵਧਾ ਰਹੀ ਹੈ। ਆਧੁਨਿਕ ਜੀਵਨ ਸ਼ੈਲੀ ਦੀਆਂ ਸਮੱਸਿਆਵਾਂ ਜਿਵੇਂ ਕਿ ਤਣਾਅ, ਅਨਿਯਮਿਤ ਨੀਂਦ ਤੇ ਗੈਰ ਸਿਹਤਮੰਦ ਖਾਣ ਪੀਣ ਦੀਆਂ ਆਦਤਾਂ ਵੀ ਇਸ ਬਿਮਾਰੀ ਨੂੰ ਵਧਾ ਰਹੀਆਂ ਨੇ। ਸਿਰ ਅਤੇ ਗਰਦਨ ਦੇ ਕੈਂਸਰ ਨੂੰ ਸਮਝਣ ਦੇ ਲਈ ਜੋ ਕਿ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਡਾਕਟਰ ਮਲਹੋਤਰਾ ਨੇ ਇਸ ਨੂੰ ਸਰਲ ਭਾਸ਼ਾ ਦੇ ਵਿੱਚ ਜੋ ਕਿ ਪਰਿਭਾਸ਼ਿਤ ਕੀਤਾ ਹੈਗਾ। ਤਾਂ ਦੱਸ ਦਈਏ ਕਿ ਸੀਕੇ ਬਿਰਲਾ ਹਸਪਤਾਲ ਦੇ ਮਾਹਿਰ ਡਾਕਟਰ ਮਨਦੀਪ ਮਲਹੋਤਰਾ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਕੈਂਸਰ ਦੇ ਪਿੱਛੇ ਬਹੁਤ ਸਾਰੇ ਕਾਰਨ ਹੋ ਸਕਦੇ ਨੇ, ਤੰਬਾਕੂ ਤੇ ਜੀਵਨ ਸ਼ੈਲੀ ਹੋ ਸਕਦੀ ਹੈ, ਮਾੜੀ ਜੀਵਨ ਸ਼ੈਲੀ। ਤੇ ਡਾਕਟਰ ਮਲਹੋਤਰਾ ਨੇ ਇਸ ਨੂੰ ਸਰਲ ਭਾਸ਼ਾ ਦੇ ਵਿੱਚ ਕਿਹਾ ਹੈਗਾ ਕਿ ਉਹਨਾਂ ਦੇ ਅਨੁਸਾਰ ਇਹ ਕੈਂਸਰ ਸਿਰ ਅਤੇ ਗਰਦਨ ਦੇ ਖੇਤਰਾਂ ਦੇ ਵਿੱਚ ਹੁੰਦਾ ਹੈ। ਇਸ ਦੇ ਵਿੱਚ ਮੂੰਹ, ਜੀਭ, ਗਲਾ ਦੀ ਅੰਦਰਲੀ ਚਮੜੀ ਤੇ ਗਲਾ, ਟੌਨਸਿਲ, ਆਵਾਜ਼ ਦੀ ਨਲੀ, ਭੋਜਨ ਨਲੀ ਦਾ ਉੱਪਰਲਾ ਹਿੱਸਾ, ਨੱਕ, ਸਾਈਨਸ ਅਤੇ ਅੱਖਾਂ ਦੇ ਆਲੇ ਦੁਆਲੇ ਹੱਡੀਆਂ ਸ਼ਾਮਿਲ ਨੇ। ਕੁਝ ਮਾਮਲਿਆਂ ਦੇ ਵਿੱਚ ਥਾਇਰਾਇਡ ਅਤੇ ਪੈਰੋਟਿਡ ਗਲੈਂਡ ਦਾ ਕੈਂਸਰ ਵੀ ਇਸ ਸ਼੍ਰੇਣੀ ਦੇ ਵਿੱਚ ਆਉਂਦਾ ਹੈ। ਇਹ ਬਿਮਾਰੀ ਕਿਸੇ ਨੂੰ ਵੀ ਹੋ ਸਕਦੀ ਹੈ, ਪਰ ਤੰਬਾਕੂ ਅਤੇ ਸ਼ਰਾਬ ਦਾ ਸੇਵਨ ਕਰਨ ਵਾਲਿਆਂ ਦੇ ਵਿੱਚ ਇਸ ਦਾ ਖਤਰਾ ਹੋਰ ਜ਼ਿਆਦਾ ਵੱਧ ਸਕਦਾ ਹੈ। ਹੁਣ ਗੱਲ ਆਉਂਦੀ ਹੈ ਕਿ ਇਸ ਦੇ ਲੱਛਣ ਕੀ ਨੇ। ਇਸ ਕੈਂਸਰ ਦੇ ਸ਼ੁਰੂਆਤੀ ਲੱਛਣਾਂ ਨੂੰ ਪਛਾਣਨਾ ਬਹੁਤ ਜ਼ਰੂਰੀ ਹੈ। ਡਾਕਟਰ ਮਲਹੋਤਰਾ ਨੇ ਇਸ ਕਿਹਾ ਹੈਗਾ ਕਿ ਮੂੰਹ ਦੇ ਵਿੱਚ ਅਲਸਰ ਜੋ ਠੀਕ ਨਹੀਂ ਹੁੰਦੇ, ਜੀਭ ਜਾਂ ਫਿਰ ਗਲੇ ਦੇ ਉੱਤੇ ਗੰਢਾ, ਆਵਾਜ਼ ਦੇ ਵਿੱਚ ਬਦਲਾਅ, ਨਿਗਲਣ ਦੇ ਵਿੱਚ ਮੁਸ਼ਕਿਲ, ਗਲੇ ਦੇ ਵਿੱਚ ਖਰਾਸ਼ ਜਾਂ ਫਿਰ ਦਰਦ, ਕੰਨ ਦੇ ਵਿੱਚ ਦਰਦ, ਗਰਦਨ ਦੇ ਵਿੱਚ ਸੋਜ ਜਾਂ ਫਿਰ ਗੰਢ, ਨੱਕ ਦੇ ਵਿੱਚ ਖੂਨ ਵਗਣਾ ਜਾਂ ਫਿਰ ਕਾਲਾ ਬਲਗਮ ਵਰਗੇ ਲੱਛਣ ਵੇਖੇ ਜਾ ਸਕਦੇ ਨੇ। ਜੇ ਇਹ ਲੱਛਣ ਲੰਬੇ ਸਮੇਂ ਤੱਕ ਰਹਿੰਦੇ ਨੇ ਤਾਂ ਤੁਹਾਨੂੰ ਤੁਰੰਤ ਹਸਪਤਾਲ ਡਾਕਟਰ ਦੇ ਨਾਲ ਸੰਪਰਕ ਕਰਨਾ ਚਾਹੀਦਾ। ਤੁਹਾਡੇ ਨਜ਼ਦੀਕੀ ਡਾਕਟਰ ਹੋਣਗੇ, ਹਸਪਤਾਲ ਹੋਣਗੇ, ਉਹਨਾਂ ਦੇ ਕੋਲ ਜਾ ਕੇ ਆਪਣਾ ਚੈੱਕਅਪ ਜ਼ਰੂਰ ਕਰਵਾਓ। ਜਲਦੀ ਪਤਾ ਲੱਗਣ ਦੇ ਨਾਲ ਇਲਾਜ ਆਸਾਨ ਹੋ ਸਕਦਾ ਹੈ ਤੇ ਤੁਹਾਡੀ ਜਾਨ ਵੀ ਬਚ ਸਕਦੀ ਹੈ। ਹੁਣ ਗੱਲ ਆਉਂਦੀ ਹੈ ਵੀ ਇਸ ਦਾ ਇਲਾਜ ਕੀ ਹੈ, ਸਿਰ ਤੇ ਗਰਦਨ ਦੇ ਕੈਂਸਰ ਦਾ ਨਿਦਾਨ ਕਿਵੇਂ ਕੀਤਾ ਜਾ ਸਕਦਾ ਹੈ। ਤਾਂ ਇਸ ਦੇ ਉੱਤੇ ਡਾਕਟਰ ਮਲਹੋਤਰਾ ਦਾ ਕਹਿਣਾ ਹੈਗਾ ਕਿ ਕੋਈ ਜ਼ਖਮ ਜਾਂ ਫਿਰ ਗੰਢ ਠੀਕ ਨਹੀਂ ਹੋ ਰਹੀ ਤਾਂ ਬਾਇਓਪਸੀ ਕੀਤੀ ਜਾਂਦੀ ਹੈ। ਇਸ ਦੇ ਵਿੱਚ ਪ੍ਰਭਾਵਿਤ ਹਿੱਸੇ ਤੋਂ ਟਿਸ਼ੂ ਦਾ ਨਮੂਨਾ ਲਿਆ ਜਾਂਦਾ ਹੈ ਤੇ ਜਾਂਚ ਕੀਤੀ ਜਾਂਦੀ ਹੈ। ਸੀਟੀ ਸਕੈਨ, MRI ਜਾਂ ਫਿਰ PET scan ਵਰਗੇ ਟੈਸਟ ਕੈਂਸਰ ਦੇ ਪੜਾਅ ਅਤੇ ਫੈਲਾਅ ਦਾ ਪਤਾ ਲਗਾਉਂਦੇ ਨੇ। ਪਰ ਹੁਣ ਤਰਲ ਬਾਇਓਪਸੀ ਨਾਮਕ ਇੱਕ ਨਵੀਂ ਤਕਨੀਕ ਵੀ ਆ ਚੁੱਕੀ ਹੈ, ਜਿਸ ਦੇ ਵਿੱਚ ਖੂਨ ਦੇ ਨਮੂਨੇ ਤੋਂ ਕੈਂਸਰ ਦਾ ਪਤਾ ਲਗਾਇਆ ਜਾ ਸਕਦਾ ਹੈ। ਇਹ ਉਹਨਾਂ ਮਾਮਲਿਆਂ ਦੇ ਵਿੱਚ ਮਦਦਗਾਰ ਹੁੰਦਾ ਹੈ ਜਿੱਥੇ ਕਿ ਬਾਇਓਪਸੀ ਕਰਨਾ ਮੁਸ਼ਕਿਲ ਹੁੰਦਾ ਹੈ। ਹੁਣ ਗੱਲ ਆਉਂਦੀ ਹੈ ਕਿ ਜੇਕਰ ਇਲਾਜ ਵੀ ਹੋ ਜਾਂਦਾ ਹੈ ਤਾਂ ਸਭ ਦੇ ਮਨਾਂ ਦੇ ਵਿੱਚ ਇਹ ਸਵਾਲ ਆਉਂਦਾ ਹੈ ਕਿ ਕੀ ਉਹਨਾਂ ਨੂੰ ਦੁਬਾਰਾ ਕੈਂਸਰ ਤਾਂ ਨਹੀਂ ਹੋ ਜਾਊਗਾ? ਤਾਂ ਇਸ ਦੇ ਉੱਤੇ ਵੀ ਡਾਕਟਰ ਦਾ ਕਹਿਣਾ ਹੈਗਾ ਕਿ ਇਲਾਜ ਤੋਂ ਬਾਅਦ ਕੈਂਸਰ ਦੁਬਾਰਾ ਵੀ ਹੋ ਸਕਦਾ ਹੈ, ਖਾਸ ਕਰਕੇ ਜੇ ਮਰੀਜ਼ ਤੰਬਾਕੂ ਜਾਂ ਫਿਰ ਸ਼ਰਾਬ ਵਰਗੀਆਂ ਆਦਤਾਂ ਨਹੀਂ ਛੱਡਦਾ। ਇਹ ਖਤਰਾ ਐਡਵਾਂਸਡ ਸਟੇਜ ਕੈਂਸਰ ਦੇ ਵਿੱਚ ਜ਼ਿਆਦਾ ਹੁੰਦਾ ਹੈਗਾ। ਮਰੀਜ਼ ਦੀ ਇਮਿਊਨ ਸਮਰੱਥਾ ਵੀ ਇਸ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ ਤੇ ਹੁਣ ਤਰਲ ਬਾਇਓਪਸੀ ਵਰਗੇ ਟੈਸਟਾਂ ਦੀ ਵਰਤੋਂ ਇਲਾਜ ਤੋਂ ਬਾਅਦ ਵੀ ਨਿਗਰਾਨੀ ਦੇ ਲਈ ਕੀਤੀ ਜਾ ਸਕਦੀ ਹੈ, ਤਾਂ ਜੋ ਕੈਂਸਰ ਦੇ ਕਿਸੇ ਵੀ ਦੁਬਾਰਾ ਹੋਣ ਦਾ ਜਲਦੀ ਪਤਾ ਲਗਾਇਆ ਜਾ ਸਕੇ। ਤਾਂ ਜੇਕਰ ਤੁਸੀਂ ਵੀ ਇਹਨਾਂ ਤੰਬਾਕੂ, ਸ਼ਰਾਬ ਦਾ ਸੇਵਨ ਕਰਦੇ ਹੋ ਤਾਂ ਅੱਜ ਤੋਂ ਹੀ ਛੱਡ ਦਿਓ, ਕਿਉਂਕਿ ਇਹ ਤੁਹਾਡੇ ਸਿਹਤ ਲਈ ਹਾਨੀਕਾਰਕ ਹੋ ਸਕਦੀ ਹੈ, ਤੁਹਾਡੀ ਜਾਨ ਵੀ ਲੈ ਸਕਦੀ ਹੈ। ਤਾਂ ਡਾਕਟਰ ਦੇ ਵੱਲੋਂ ਸੁਝਾਅ ਦਿੱਤੇ ਗਏ ਨੇ, ਕੁਝ ਖੁਲਾਸੇ ਵੀ ਕੀਤੇ ਗਏ ਨੇ, ਕਿਉਂਕਿ ਅਕਸਰ ਅੱਜ ਦੇ ਸਮੇਂ ਦੇ ਵਿੱਚ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵੱਲ ਜ਼ਿਆਦਾ ਜਾ ਰਹੀ ਹੈ, ਜਿਸ ਕਰਕੇ ਉਹਨਾਂ ਦੀਆਂ ਜਾਨ ਵੀ ਜਾ ਰਹੀ ਹੈ। ਤਾਂ ਮਾਪਿਆਂ ਨੂੰ ਇਸ ਦਾ ਕਾਫੀ ਜਿਹੜੀ ਕਿ ਚਿੰਤਾ ਰਹਿੰਦੀ ਹੈ ਮਾਪਿਆਂ ਨੂੰ ਕਿ ਉਹਨਾਂ ਦੇ ਬੱਚਿਆਂ ਨੂੰ ਕੁਝ ਹੋ ਨਾ ਜਾਵੇ। ਤਾਂ ਜੇਕਰ ਜੋ ਕਿ ਤੁਹਾਡੇ ਬੱਚੇ ਜਾਂ ਫਿਰ ਤੁਹਾਡੇ ਨਾਲ ਪੜ੍ਹਦੇ ਕੋਈ ਵੀ ਬੱਚੇ, ਕਿਉਂਕਿ ਇਹ ਲਤ ਜਿਹੜੀ ਕਿ ਨਸ਼ੇ ਦੀ ਹੁੰਦੀ ਹੈ, ਇਹ ਸਕੂਲ ਟਾਈਮ ਤੋਂ ਹੀ ਬੱਚਿਆਂ ਦੇ ਅੰਦਰ ਪੈ ਜਾਂਦੀ ਹੈ, ਗਲਤ ਸੰਗਤ ਦੇ ਵਿੱਚ ਪੈ ਜਾਂਦੇ ਨੇ ਬੱਚੇ, ਕਾਲਜ ਤੱਕ ਵੀ ਇਹ ਗੱਲ ਜਾਂਦੀ ਰਹਿੰਦੀ ਹੈ ਤੇ ਬਾਅਦ ਦੇ ਵਿੱਚ ਅਖੀਰ ਦੇ ਵਿੱਚ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਕੈਂਸਰ ਹੋਣ ਲੱਗ ਗਿਆ। ਤੇ ਹੁਣ ਜਿਹੜਾ ਕਿ ਤੇਜ਼ੀ ਦੇ ਨਾਲ ਸਿਰ ਅਤੇ ਗਰਦਨ ਦਾ ਕੈਂਸਰ ਜ਼ਿਆਦਾ ਵੱਧ ਰਿਹਾ। ਤੇ ਜੇਕਰ ਤੁਹਾਨੂੰ ਕੁਝ ਅਜਿਹੇ ਲੱਛਣ ਮਹਿਸੂਸ ਹੁੰਦੇ ਨੇ, ਤੁਹਾਨੂੰ ਪਤਾ ਲੱਗਦਾ ਹੈ ਤੁਹਾਡੇ ਸਰੀਰ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਹੈ, ਤਾਂ ਜ਼ਰੂਰ ਆਪਣੇ ਡਾਕਟਰ ਦੇ ਨਾਲ ਸੰਪਰਕ ਕਰਿਓ ਤਾਂ ਕਿ ਤੁਹਾਡੀ ਸਿਹਤ ਨੂੰ ਕੁਝ ਨਾ ਹੋ ਸਕੇ ਤੇ ਤੁਹਾਡਾ ਇਲਾਜ ਜਲਦੀ ਤੋਂ ਜਲਦੀ ਹੋ ਸਕੇ ਤੇ ਤੁਸੀਂ ਠੀਕ ਹੋ ਸਕੋ।